ਇੱਕ 16 ਸਾਲਾ ਨੌਜਵਾਨ ਦੀ ਨਹਿਰ ਦੇ ਵਿੱਚ ਡੁੱਬਣ ਦੇ ਕਾਰਨ ਮੌਤ ਹੋ ਗਈ ਹੈ ਦੱਸਦੀ ਕਿ ਆਪਣੇ ਪਿਤਾ ਦੇ ਨਾਲ ਹਰਿਆਣਾ ਦੇ ਵਿੱਚ ਨੌਜਵਾਨ ਗਿਆ ਸੀ ਰਿਪਰ ਦੇ ਨਾਲ ਜਿਹੜਾ ਕਿ ਤੂੜੀ ਬਣਾਉਂਦੇ ਨੇ ਔਰ ਲੇਬਰ ਦੇ ਨਾਲ ਉੱਥੇ ਗਿਆ ਸੀ ਨਹਿਰ ਦੇ ਵਿੱਚ ਨਹਾ ਰਿਹਾ ਸੀ ਕਿ ਅਚਾਨਕ ਉਸ ਦਾ ਜਿਹੜਾ ਪੈਰ ਫਿਸਲ ਜਾਂਦਾ ਹੈ ਔਰ ਉਹ ਨਹਿਰ ਦੇ ਵਿੱਚ ਡਿੱਗ ਪੈਂਦਾ ਹੈ ਤੇ ਪਾਣੀ ਦੇ ਵਿੱਚ ਡੁੱਬਣ ਦੇ ਕਾਰਨ ਉਸ ਦੀ ਮੌਤ ਹੋ ਜਾਂਦੀ ਹੈ ਕਿਹਾ ਜਾ ਰਿਹਾ ਹੈ ਕਿ ਲੇਬਰ ਵਾਲੇ ਵੀ ਉਸ ਨੂੰ ਜਿਹੜਾ ਦੇਖਦੇ ਰਹੇ ਲੇਕਿਨ ਕਿਸੇ ਦੀ ਵੀ ਜੜੀ ਹਿੰਮਤ ਨਹੀਂ ਪਈ ਕਿ ਉਸ ਨੂੰ ਬਚਾ ਸਕਣ ਕਿਉਂਕਿ ਨਹਿਰ ਜਿਹੜੀ kia ਜਾ ਰਹੀ ਹੈ ਡੂੰਗੀ ਸੀ ਜਿਸ ਤੇ ਕਾਰਨ ਕੋਈ ਵੀ ਉਸ ਨੂੰ ਬਚਾਉਣ ਦੇ ਲਈ ਨਹੀਂ ਗਿਆ ਔਰ ਗੁਰシャン ਸਿੰਘ ਜੋ ਕਿ ਮਾਪਿਆਂ ਦਾ लाडला ਪੁੱਤ ਨਹਿਰ ਦੇ ਵਿੱਚ ਡੁੱਬ ਕੇ ਉਸ ਦੀ ਮੌਤ ਹੋ ਗਈ ਹੈ ਤੱਜ ਪਿੰਡ ਦੇ ਵਿੱਚ ਜਿਹੜੀ ਉਸ ਦੀ ਮ੍ਰਿਤਕ ਦੇ ਪਹੁੰਚੀ ਹੈ ਔਰ ਅੰਤਿਮ ਸੰਸਕਾਰ ਜਿਹੜਾ ਕੀਤਾ ਜਾਵੇਗਾ ਉੱਥੇ ਹੀ ਦੱਸਦੀ ਕਿ ਮਾਪਿਆਂ ਦਾ ਜਿਹੜਾ ਰੋ ਰੋ ਕੇ ਬੁਰਾ ਹਾਲ ਹੈ ਕਿਉਂਕਿ 16 ਸਾਲਾਂ ਸੋਹਣਾ ਜਨਕਾ ਜਿਹੜਾ ਇਹ ਗੱਭਰੂ ਨੌਜਵਾਨ ਸੀ ਜਿਸ ਦੀ ਨਹਿਰ ਦੇ ਵਿੱਚ ਡੁੱਬਣ ਦੇ ਕਾਰਨ ਮੌਤ ਹੋ ਗਈ ਹੈ ਤੇ ਰੋ ਰੋ ਕੇ ਪਿੰਡ ਦਾ ਵੀ ਬੁਰਾ ਹਾਲ ਹੋਇਆ ਪਿਆ ਔਰ ਪਿੰਡ ਦੇ ਵਿੱਚ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ ਦਸਨੀ ਦੇ ਵਿੱਚੇ ਨੌਜਵਾਨ ਜਿਹੜਾ ਪੜਦਾ ਸੀ ਪੇਪਰ ਦਿੱਤੇ ਸੀ ਤੇ ਹੁਣ ਉਸਨੇ ਅਗਲੀ ਕਲਾਸ ਦੇ ਵਿੱਚ ਹੋਣਾ ਸੀ ਲੇਕਿਨ ਉਸ ਤੋਂ ਪਹਿਲਾਂ ਹੀ ਉਸ ਦੀ ਜਿਹੜਾ ਮੌਤ ਹੋ ਗਈ ਹੈ ਤੇ ਪਿੰਡ ਵਾਲਿਆਂ ਦੇ ਤੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਆਓ ਸੁਣ ਲੈਣੇ ਆ ਕੀ ਨਾ ਕਰ ਸਰਵਣ ਸਿੰਘ ਕੀ ਨਾ ਕਰ ਮੇਰਾ ਭਾਂਜਾ ਜੀ ਕੀ ਗੱਲ ਹੋਈ ਨਹੀਂ ਜੀ ਆ ਨੂੰ ਨਾ ਫੋਨ ਆਇਆ ਕੋਈ ਸ਼ਾਮੀ 8 ਵਜੇ ਰਾਤ ਨੂੰ ਇਹ ਅਜੀ ਵੱਲੇ ਤੋਂ ਤੁਰ ਪਿਆ 8 ਵਜੇ 8 ਵਜੇ ਤਰੇ ਪਹੁੰਚਦਾ ਪਹੁੰਚਦਾ ਸਾਨੂੰ ਕੋਈ ਦਿਨ ਦੇ 7 ਵਜੇ 7 ਵਜੇ ਪਹੁੰਚੇ ਆ ਤੇ ਇਹ ਜਾਂਦਿਆਂ ਨੂੰ ਗੋਤਾਖੋੜਾ ਦੇ ਵੀ ਬਹੁਤ ਸਾਰੇ ਮਰਾਈ ਵੀ ਉੱਥੇ ਖੜੇ ਸੀ ਕਿਹੜੀ ਜਗਾ ਹੂ ਇਹ ਚਿਜਰ ਚਿਜਰ ਪੈਂਦਾ ਚਿਜਰ ਨਾ ਹਰਿਆਣੇ ਦੇ ਵਿੱਚ ਤੇ ਉੱਥੇ ਜਦੋਂ ਅਸੀਂ ਜਾ ਕੇ ਵੇਖਿਆ ਤੇ ਗੋਤਾਖੋੜਾ ਵੀ ਆਪਣੀ ਤਿਆਰੀ ਦੇ ਕਰਨ ਇਨਾਂ ਜਾ ਕੇ ਫੋਲਿਆ ਬਾਲਿਆ ਤੇ ਥੋੜੀ ਜੀ ਜਗ੍ਹਾ ਚਹੀਂ ਉਹ ਚ ਲਾਇਆ ਵਾ ਤੇ ਉਥੋਂ ਨਹੀਂ ਕੋਈ ਮਿਲਿਆ ਅਸੀਂ ਵੀ ਦੂਰ ਤੱਕ ਚਰੋਂ ਦੇ ਰਹੇ ਆ ਤੇ ਇਹ ਜਿੱਥੋਂ ਕੋਈ ਮਾਂ ਜਾ ਸਾਡਾ ਪੈਰ ਆਉਂਦੇ ਵੀ ਡਿੱਗ ਤੱਕਾ ਦਿੱਤਾ ਜਾਂ ਕਿ ਤਰਾ ਵਾ ਉਥੋਂ ਨਹਿਰ ਤੋਂ ਦੋ ਕੁ ਸਟਾਪ ਕਾਹ ਥੋੜਾ ਜਿਹਾ ਜਾ ਕੇ ਉਥੇ ਮੁੜਦਾ ਪਿਆ ਕੋਈ ਦੂਰ ਜਾਦਾ ਨਹੀਂ ਗਿਆ ਕੋਈ ਅੱਗੇ ਨਹੀਂ ਗਿਆ ਫੇਰ ਅਸੀਂ ਉਥੋਂ ਕਹਿੰਦੇ ਦੋ ਤਨੇ ਕਹਿੰਦੇ ਲਵਦੇਰੇ ਦੂਰ ਦੂਰ ਤੱਕ ਤੇ ਸਾਨੂੰ ਉਥੋਂ ਲਾਗੋ ਹੀ ਮਿਲ ਪਿਆ ਜਿੱਥੇ ਡੱਗਾ ਥੋੜਾ ਆ ਨਾਲ ਪੰਜ ਚਾਰ ਕਰਮਾ ਉਹ ਟੱਪੀ ਜਾਵੇਂ ਇਸ ਤਰ੍ਹਾਂ ਮੈਂ ਗਿਆ ਜਿਹੜੇ ਬੰਦੇ ਨਾਲ ਜਿਹੜੇ ਬੰਦੇ ਨਾਲ ਗਏ ਉਹ ਚਾਰ ਬੰਦੇ 6 ਬੰਦੇ ਚਾਰ ਬੰਦੇ ਜਿਹੜੇ ਵੀ ਨਾਲ ਉਹਦੇ ਵੀ ਇੰਦੇ ਹੀ ਨੋਂਡੇ ਆ ਉਥੋਂ ਦਿਓ ਦੇ ਪਿਆ ਤੇ ਪਤਾ ਨਹੀਂ ਉਹ ਲਾਗੇ ਕਿ ਬਿਜੜੀ ਔਰ ਉਥੋਂ ਉਧਰ ਦਾ ਯੂਪੀ ਦਾ 3 4 ਜਣੇ ਉਹਨਾਂ ਕਹੇ ਵੀ ਜਦੋਂ ਇਹ ਡਿੱਗਾ ਤੇ ਜਾਂ ਇਹਨੂੰ ਧੱਕਾ ਦਿੱਤਾ ਵਾ ਤੇ ਇਹਨੇ ਮੁੰਡਿਆਂ ਨੇ ਉਹ ਮਾਰਿਆ ਫੜ ਲਓ ਮੈਨੂੰ ਉਹ ਬਜ਼ੁਰਗ ਜੰਦਾ ਵੀ ਮੈਂ ਵਾਅਦਾ ਕੀਤੀ ਆ ਇਹ ਮੁੰਡੇ ਨੂੰ ਫੜੋ ਮੁੰਡੇ ਨੂੰ ਫੜੇ ਅੰਦਾ ਵੀ ਇਹਨਾਂ ਕਿਉਂ ਜਾਣਿਆ ਕੋਈ ਨਹੀਂ ਕੀਤਾ ਜਾਣੇ ਕਿ ਜਾਏ ਵੀ ਮੋਬਾਈਲ ਲੈ ਕੇ ਉਹਦੀ ਵੀਡੀਓ ਬਣਾਉਂਦੇ ਰਹੇ ਆ ਵੀਡੀਓ ਬਣਾਉਂਦੇ ਰਹੇ ਤੇ ਮੁੜ ਕੇ ਉਹਨਾਂ ਮੁੜ ਕੇ ਥੋੜਾ ਜਿਹਾ ਗਾਂ ਜਾ ਕੇ ਉਹਦਾ ਹਣੂ ਕਿੰਨੇ ਕਿਲੋਮੀਟਰ ਤੋਂ ਜਾ ਕੇ ਇਹ ਕੱਪੜੇ ਮਿਲੇ ਮੈਨੂੰ ਮਿਲੇ ਆ ਆਜੇ ਮੇਰਾ ਜਵਾਈ ਇਹ ਸਾਨੂੰ ਉਥੋਂ ਮਿਲੇ ਕਿ ਜਨਾਨੀ ਦੇ ਦਰਜਾ ਵੀ ਆ ਜਿਹੜੇ ਮੁੰਡੇ ਚਾਰ ਹੀ ਇਹ ਕੱਪੜੇ ਫੜ ਕੇ ਦਿੱਤੇ ਛੱਡ ਗਏ ਐਨੂੰ ਭੱਜ ਗਿਆ ਇੱਕ ਸਾਈਡ ਨੂੰ ਭੱਜ ਗਿਆ ਉਹ ਮੁੜ ਕੇ ਮੁੰਡੇ ਨਹੀਂ ਮਿਲੇ ਜਿਹੜੇ ਦੋ ਜਣੇ ਨਾਲ ਗਏ ਸੀ ਉਹਨੂੰ ਮੈਂ ਪੁੱਛਿਆ ਉਹਨਾਂ ਨੂੰ ਮੈਂ ਉਹ ਕਿੱਥੇ ਆ ਵੀ ਇੱਕ ਪਹਿਲਾਂ ਉਹਨੇ ਬਿਆਨ ਦਿੱਤਾ ਤਾਂ ਕਿ ਉਹ ਟ੍ਰੇਨੇ ਬੈ ਕੇ ਅੰਮ੍ਰਿਤਸਰ ਚੱਲ ਗਿਆ ਮੁੜ ਕੇ ਇੱਕਦਮ ਮੁੱਕਰ ਗਿਆ ਉਹਨਾਂ ਦਾ ਕਿਹੜਾ ਕੋਈ ਉਹਨਾਂ ਨੇ ਵਹਿਰ ਹੀ ਪੀ ਜਾ ਕੋ ਗਾਲ ਹੀ ਸਾਨੂੰ ਨਹੀਂ ਪਤਾ ਇੱਕਦਮ ਮੁੱਕਰ ਗਿਆ ਇੱਕ ਦੋ ਮੈਂ ਕੱਪੜੇ ਵੀ ਸਾਰੇ ਉਹਨੇ ਨਾਤੇ ਨਹੀਂ ਗਏ। ਅਸੀਂ ਆਣੇ ਗਏ। ਟੋਲੀ ਬਣਾਉਣ ਵਾਸਤੇ। ਪਹੁੰਚ ਕੇ ਰਾਤ 1:30 ਵਜੇ ਪਹੁੰਚੇ ਆ। ਸਾਮ ਸੜੀ ਤੇ ਆਈ ਆਪਾਂ ਕੰਮ-ਕੰਮ ਕਰਦੇ ਰਹੇ ਆਪਣਾ। ਸਾਮੀਆਂ ਦੇ ਹਿਲਾਉਣਾ। ਮੈਨੂੰ ਪਤਾ ਇੱਥੇ ਨਾਲੋਂ ਬੱਚੇ ਗਿਆਂਦੇ ਪਾਣੀ ਗੰਦਾ ਵਾ। ਮੈਂ ਖੂਹ ਦੇਵਾਂ ਜਾਂ ਖੂਹ ਤੇ ਚੱਲ ਦੋ। ਹਾਂ ਮੋਨੈਰ ਤੇ ਨਾ ਜਾਓ। ਮੋਨੈਰ ਤੇ ਚੱਲ ਜੇ ਚੌਧਰੀ ਦਾ। ਕੀ ਪਤਾ ਨਹੀਂ ਲੱਗਾ ਕਿ ਬਣਿਆ ਕਿੰਨੇ ਤਾਂ 6 ਜਾਣੇ ਨਾਲ ਸਦਵਾਏ ਟਾਇਟਲ ਲੈ ਕੇ ਗਏ ਆ ਉਹਨਾਂ ਦਾ 1:30 1:35 ਪੂਰੇ ਜਿੰਨੇ ਨਾਮ ਹੀ ਕੀਤੀ 10ਵੀਂ ਚ ਹੋਇਆ ਹਰ ਕੰਮ ਨੂੰ ਬਾਬਾ ਹਾਂਜੀ ਕਿਹਦੇ ਦੁੱਤੀ ਸੀ ਉਹ ਵੀ ਨਾ ਹੁੰਦਾ ਸੀ ਉਹਨਾਂ ਨਾਲ ਇਹ ਵਗਰੋਂ ਇਹ ਨਾ ਹੁੰਦੇ ਆ ਪਤਾ ਨਹੀਂ ਜੇ ਕੀ ਚੱਕਰ ਬਣਿਆ ਜੇ ਮੈਂ ਤਾਂ ਅੱਖੇ ਨਹੀਂ ਮੈਂ ਤਾਂ ਅੱਧੇ ਘੰਟੇ ਵਾ ਪਤਾ ਲੱਗਾ ਕੀ ਕੰਮ ਕਰ ਰਹੇ ਸੀ ਨਹੀਂ ਮੈਂ ਉੱਥੇ ਹੀ ਜਿੱਥੇ ਗਏ ਆ ਜਿੱਥੇ ਰਹਿਨੇ ਆ ਉਹ ਕੋਠੇ ਦਾ ਮੈਨੂੰ 1.5 ਕਿਲੋਮੀਟਰ ਹੱਡਵਾ ਚੱਲ ਗਏ ਨਾ ਹਾਂਜੀ ਕੰਮ ਕਰ ਰਹੇ ਸੀ ਅੱਜ ਆਪ ਚਲਾਇਆ ਨਹੀਂ ਜਗਾ ਅੱਜ ਦੇ ਖਿਲਾੜਿਆ ਜੀ ਸਵੇਰੇ ਖਿਲਾੜਿਆ ਸਵੇਰੇ ਸੁੱਤੇ ਉੱਠੇ ਆ ਰੋਟੀ ਸਾਡੀ ਉਹਨੇ ਬਣਾਈ ਆਪੇ ਬਣਾ ਕੇ ਸਵਾਈ ਸਾਨੂੰ ਸਵਾਈ ਆ ਆਪ ਹੀ ਖਾਧੀ ਤੇ ਚਾਹ ਵੀ ਥੋੜੀ ਪੀਈ ਸਾਨੂੰ ਬਣਾ ਕੇ ਪੰਜਾਬ ਚ ਸੱਤ ਜਾਣਗੇ ਪੰਜਾਬ ਚ ਸੱਤ ਜਾਣਗੇ ਦੋ ਜੀ ਕਿੱਥੋਂ ਨੂੰ ਮਤਰਾ ਡੋਗਰਾ ਦੇ ਕਿੰਨੇ ਜਣੇ 6 ਜਣੇ ਹੋਰ 6 ਜਣੇ ਉਹ ਭੱਜੀ ਆਏ ਉਥੋਂ ਵੀ ਭੱਜਾਏ 4 ਜਣੇ 2 ਜਣੇ ਰਹਿ ਗਏ 4 ਜਣੇ ਭੱਜ ਗਏ ਤੁਹਾਨੂੰ ਕਿੱਥੋਂ ਉੱਥੇ ਪਤਾ ਲੱਗਾ ਉਹ ਫੋਨ ਕਰਦਾ ਰਿਹਾ ਫੋਨ ਚੁੱਕਦੇ ਨਹੀਂ ਚੌਧਰੀ ਜੀ ਮੁੜ ਕੇ ਦੂਜੇ ਨੇ ਇੱਕ ਨੇ ਫੋਨ ਚੁੱਕਿਆ ਵੀ ਰਾਹ ਗੱਲ ਹੋ ਗਈ ਆ ਮੈਂ ਭੱਜ ਕੇ ਅਸੀਂ ਗਏ ਆ ਜਾਇਦ ਵਿੱਚ ਪਣਦੇ ਹੋੜੇ ਆ ਪਰ ਪੁੱਛਿਆ ਨਹੀਂ ਵੜ ਦਿੱਤਾ ਲੈ ਬੜੀ ਡੂੰਗੀ ਉਹਨਾਂ ਕੱਢਿਆ ਹੀ ਨਹੀਂ ਆ ਤੱਕ ਉੱਥੇ ਵੀ ਪਤਾ ਲੱਗਾ ਕੀ ਬਣਿਆ ਹਾਂ ਜੀ ਅਗਲੇ ਦਿਨ ਸਵੇਰੇ ਮਹੀ ਜੀ ਉਹ ਡੋਬੇ ਓਬੇ ਆਏ ਉਹਨਾਂ ਗੱਡੀ ਤੇ ਤਿੰਨ ਦਿਨ ਰੋਕੇ ਤਿੰਨ ਘੰਟੇ ਲੱਗੇ ਇਹਨੇ ਜਿੱਦ ਕਰਕੇ ਗਿਆ ਉਹਦਾ ਮੈਂ ਜਾਣਾ ਹਰ ਕੰਮ ਪੱਕਾ ਬੜੀਆਂ ਦਾ ਕੋਈ ਕਰਨ ਆਖੋ ਨਹੀਂ ਵੀ ਜਾਵਾਂਗਾ ਕਿ ਜਿੱਦ ਕਰੀ ਮੈਂ ਚੱਲ ਚੱਲ ਜਾਂਦਾ ਜੇ ਬੁਢੀ ਜਦ ਕਰਦਾ ਅਜਿੰਨਾ ਦੋ ਤਿੰਨ ਦਿਨ ਹੁਣ ਲੱਗਾ ਵਾਪਸ ਹੋਰ ਕੀ ਹੋਏਗਾ ਨਹੀਂ ਮੁਕੇ ਆ ਨਹੀਂ ਅਰੇ ਅਰੇ ਟੰਡਰ ਨੋਟਵਾਨ ਕੋਟਾ ਦਾ ਹੈ ਹੈ ਅੱਜ ਕੀ ਆ ਕਿ ਉਹ ਰਿਸਪਲ ਲੈ ਕੇ ਆਖੋ ਵੀ ਇਸ ਦਾ ਮਾਛ ਬੜੀ ਦੁਖਦਾਈ ਦੀ ਘਟਨਾ ਹੋਈ ਹੈ ਸਾਰਾ ਨਗਰ ਸੋਗ ਦੀ ਲਹਿਰ ਚ ਹੈ ਸਾਡੇ ਬਨੇ ਸਰਕਾਰ ਦੇ ਪਰਮਜੀਤ ਸਿੰਘ ਉਹਨਾਂ ਦਾ ਬੇਟਾ ਗੁਰਸ਼ਾਨ ਪਰਮਜੀਤ ਅਕਸਰ ਹੀ ਮਤਲਬ ਹਰਿਆਣੇ ਸੀਜ਼ਨ ਆਉਣਾ ਆਪਣਾ ਮਤਲਬ ਟੁੱਟੀਦਾ ਜਾਂਦਾ ਹੈ ਅੱਜ ਕੀ ਬੇਟਾ ਜिद ਕਰ ਗਿਆ ਵੀ ਪਾਪਾ ਮੰਮੀ ਤੁਹਾਡੇ ਨਾਲ ਜਾਣੇ ਜਦੋਂ ਉੱਥੇ ਗਏ ਨੇ ਤੇ ਸ਼ਾਮ ਦਾ ਟਾਈਮ ਸੀ ਇਹਨਾਂ ਦੇ ਨਾਲ ਇਹਨਾਂ ਦੀ ਲੀਵਰ ਵੀ ਚਾਰ ਬੰਦੇ ਗਏ ਉਹ ਲੀਵਰ ਨੂੰ ਲੈ ਕੇ ਤੇ ਬੇਟਾ ਇਹਨਾਂ ਦਾ ਬਾਗੇ ਮਹਿਰ ਕੋਲ ਪੈਂਦੀ ਉੱਥੇ ਚਲ ਗਿਆ ਦੱਸਦੇ ਵੀ ਉੱਥੇ ਕੱਪੜੇ ਧੋਂਦਿਆਂ ਉਹ ਚਾਰ ਬੰਦੇ ਨਾ ਲੱਗੇ ਨੇ ਇਹਦਾ ਹੁਣ ਪੈਰ ਫਿਸਲ ਗਿਆ ਜਾਂ ਕੁਝ ਨਹੀਂ ਸਟਾਣੀ ਕਰਦੀ ਜਾਂ ਉੱਥੇ ਫੋਟੋ ਖਿੱਚਦੇ ਆ ਪਤਾ ਨਹੀਂ ਵੀ ਉਹ ਕੀ ਪਾਣਾ ਵਰਤਿਆ ਜਿਹੜਾ ਪਰੇਸ਼ਾਨ ਹੈ ਨਹਿਰ ਦੇ ਵਿੱਚ ਆ ਗਿਆ ਜਾਣ ਤੋਂ ਬਾਅਦ ਉਹਦੇ ਪਾਪਾ ਨੂੰ ਫੋਨ ਕੀਤਾ ਨਾ ਵੀ ਤੁਹਾਡਾ ਗੁਸ਼ਾਨ ਜਿਹੜਾ ਉਹ ਨਹਿਰ ਦੇ ਵਿੱਚ ਆ ਉਹ ਕੰਮ ਤੇ ਹਨ ਉਹ ਕੰਮ ਤੇ ਜਦੋਂ ਉਹ ਕੰਮ ਤੋਂ ਆਏ ਨੇ ਤੇ ਪਿਤਾ ਜੀ ਉਹਨਾਂ ਦੇ ਪਰਮਜੀਤ ਕੋ ਜਿਹੜੇ ਹਾਲਾਤ ਉਹ ਦੇਖੇ ਨਹੀਂ ਗਏ ਤੇ ਉਹ ਸਿੱਧਾ ਨਹਿਰ ਦੇ ਵਿੱਚ ਜਾ ਤੇ ਦੱਸਦੇ ਗਲੇ ਟਾ ਕੇ ਨੂੰ ਪਾਣੀ ਆ ਗਿਆ ਉਹ ਥੋੜੀ ਕੋਸ਼ਿਸ਼ ਹੋਰ ਸਨੇ ਨੂੰ ਬਾਹਰ ਕੱਢਿਆ ਉਤੋਂ ਫਿਰ ਅਗਲੇ ਦਿਨ ਜਿਹੜੇ ਮਤਲਬ ਆਪਣੇ ਕਰਦੇ ਨੇ ਉਹਨੇ محکمہ ਆਇਆ ਉਹਨਾਂ ਅਸਰ ਜਿਹੜੀ লাশ ਹੈ ਪਾਣੀ ਦੀ ਕੱਢੀ ਸਾਡੇ ਨਗਰ ਦੇ ਸਾਡੇ ਛੋਟੇ ਵੀ ਸਰਦਾਰ ਪਰਮਜੀਤ ਸਿੰਘ ਜੀ ਨੰਬਰਦਾਰ ਜੀ ਜਿਨ੍ਹਾਂ ਦਾ ਬੇਟਾ ਗੁਰਸ਼ਾਨ ਛੋਟੀ ਉਮਰ ਦੀ ਇਹ ਸੰਸਾਰ ਨੂੰ ਅਲਵਿਦਾ ਕਹਿ ਗਿਆ ਹੈ ਬਾਪਾ ਵਾਸਤੇ ਬਹੁਤ ਵੱਡੀ ਸੱਟ ਹੈ ਸਾਰਾ ਨਗਰ ਇਸ ਵੇਲੇ ਸੋਗ ਦੇ ਵਿੱਚ ਆ ਉਕੇ ਅਚਾਨਕ ਜਦੋਂ ਇਦਾਂ ਦੀ ਮੌਤ ਹੁੰਦੀ ਹੈ ਨਾ ਤਾਂ ਹਰ ਇੱਕ ਬੰਦਾ ਇਹਨੂੰ ਐਕਸੈਪਟ ਨਹੀਂ ਕਰਦਾ ਇਹ ਭਾਣੇ ਤੋਂ ਬਾਹਰ ਦੀਆਂ ਗੱਲਾਂ ਹੋ ਜਾਂਦੀਆਂ ਤੇ ਅਸੀਂ ਤਾਂ ਇਸ ਦੁੱਖ ਦੀ ਕੜੀ ਵਿੱਚ ਉਹਨਾਂ ਦੇ ਨਾਲ ਖੜੇ ਆ ਪ੍ਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਆ ਕਿ ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ ਬਾਕੀ ਇਹ ਘਾਟਾ ਜਿਹੜਾ ਇਹ ਪੂਰਾ ਹੋਣ ਵਾਲਾ ਨਹੀਂ ਹੈਗਾ ਕੰਮ